ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਸ਼ਮਸ਼ਾਨ ਘਾਟ 'ਚ ਜਾ ਕੇ ਕੁਝ ਨਹੀਂ ਨਾਲ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਪਰ ਜੀਂਦੇ ਜੀ ਅਮਲ ਕਰਨਾ ਬੜਾ ਔਖਾ ਹੈ। ਮੈਂ ਦੇਖੋ ਕਈ ਵਾਰ ਕੋਸਣਾ ਨਹੀਂ ਵੀ ਚਾਹੁੰਦਾ, ਪਰ ਮਜਬੂਰਨ ਮੇਰੇ ਮੋਹਰੇ ਕੇਸ ਐਦਾਂ ਦੇ ਆ ਜਾਂਦੇ ਨੇ। ਆਹ ਮਰੀਜ਼ ਤੁਸੀਂ ਦੇਖ ਸਕਦੇ ਹੋ, ਉਹ ਪਿੱਛੇ ਤੱਕ ਮਰੀਜ਼ ਹੀ ਮਰੀਜ਼ ਨੇ ਜਿਹੜੇ ਇੱਕ ਉਮੀਦ ਦੇ ਵਿੱਚ ਆਪਣੀ ਆਪਣੀ ਪ੍ਰੋਬਲਮਸ ਲੈ ਕੇ ਹੈਲਪ ਲੈਣ ਲਈ ਆਏ ਹੋਏ ਨੇ। ਘੱਟੋ ਘੱਟ ਇਸ ਬੰਦੇ ਦਾ ਤਾਂ ਇਲਾਜ ਕਰਾ ਦਿਓ। 18 ਸਾਲ ਤੋਂ ਸ਼ਮਸ਼ਾਨ ਘਾਟ ਮੁਰਦਿਆਂ ਦੀਆਂ ਲੱਕੜਾਂ ਜਿਹੜੀਆਂ ਸਾਡੀਆਂ ਵੀ ਕਿਤੇ ਸ਼ਾਇਦ ਬਾਪੂ ਦੇ ਹੱਥੀਂ ਚੱਕੀਆਂ ਜਾਣੀਆਂ ਹੋਣ, ਕਿਉਂਕਿ 18 ਸਾਲ ਤੋਂ ਬਾਪੂ ਜੀ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰ ਰਹੇ ਨੇ। ਲੱਕੜਾਂ ਰੱਖਦੇ ਨੇ ਜਿਨ੍ਹਾਂ ਨੇ ਸਵਰਗਾਂ ਦਾ ਝੂਟਾ ਲੈਣਾ ਹੁੰਦਾ ਤੇ ਸਾਰਿਆਂ ਨੇ ਲੈਣਾ ਹੁੰਦਾ, ਕਿੰਨੇ ਲੈ ਚੁੱਕੇ ਨੇ। ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਸ਼ਮਸ਼ਾਨ ਘਾਟ 'ਚ ਜਾ ਕੇ ਕੁਛ ਨਹੀਂ ਨਾਲ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਪਰ ਜੀਂਦੇ ਜੀ ਅਮਲ ਕਰਨਾ ਬੜਾ ਔਖਾ ਹੈ। ਮੈਂ ਇੱਕ ਕਹਾਣੀ ਸੁਣੀ ਸੀ, ਇੱਕ ਬੰਦਾ ਜ਼ਿੰਦਗੀ 'ਚ ਬੜਾ ਉਲਝਿਆ ਹੁੰਦਾ ਤੇ ਉਹ ਕਿਸੇ ਨੂੰ ਪੁੱਛਦਾ ਕਿ ਮੈਨੂੰ ਜ਼ਿੰਦਗੀ ਦਾ ਮਤਲਬ ਸਮਝਾਓ, ਤੇ ਉਹ ਉਹਨੂੰ ਕਹਿ ਦਿੰਦਾ ਕਿ ਜਾ ਕੇ ਜਾਓ, ਉਹ ਫਲਾਣੇ ਪਿੰਡ 'ਚ ਮਹਾਂਪੁਰਖ ਬੈਠੇ ਨੇ, ਉਹਨਾਂ ਕੋਲ ਜਾ ਕੇ ਸਮਝ ਲਓ। ਉਹ ਚੱਲ ਜਾਂਦਾ, ਗੇਟ ਖੜਕਾਉਂਦਾ ਤੇ ਅੱਗੋਂ ਉਹਨਾਂ ਦੇ ਵਾਈਫ ਬਾਹਰ ਆਉਂਦੇ ਨੇ। ਉਹ ਕਹਿੰਦੇ ਨੇ ਕਿੱਥੇ ਜੀ ਮਹਾਂਪੁਰਖ ਜੀ? ਉਹ ਕਹਿੰਦੇ ਉਹਨਾਂ ਕਿਸੇ ਦੀ ਮਰਗ ਹੋ ਗਈ ਹੈ, ਸ਼ਮਸ਼ਾਨ ਘਾਟ ਗਏ ਨੇ, ਤੁਸੀਂ ਉੱਥੇ ਚੱਲ ਜਾਓ। ਤੇ ਉਹ ਕਹਿੰਦਾ ਮੈਂ ਚੱਲ ਤਾਂ ਜਾਣਾ ਉੱਥੇ, ਪਰ ਮੈਂ ਕਦੀ ਉਹਨਾਂ ਨੂੰ ਮਿਲਿਆ ਨਹੀਂ, ਉੱਥੇ ਜਾ ਕੇ ਮੈਂ ਪਛਾਣੂਗਾ ਕਿਵੇਂ ਉਹਨਾਂ ਨੂੰ? ਉਹ ਕਹਿੰਦੇ ਤੁਸੀਂ ਉੱਥੇ ਜਾਓਗੇ ਨਾ, ਉਹਨਾਂ ਦੇ ਸਿਰ ਦੇ ਪਿੱਛੇ ਲਾਲ ਲਾਈਟ ਚੱਲ ਰਹੀ ਹੋਏਗੀ ਤੇ ਤੁਸੀਂ ਪਛਾਣ ਲਓਗੇ। ਉਹ ਬੰਦਾ ਸ਼ਮਸ਼ਾਨ ਘਾਟ ਚੱਲ ਜਾਂਦਾ, ਉਹ ਦੇਖਦਾ ਅੰਦਰ ਜਾ ਕੇ ਸਾਰਿਆਂ ਦੇ ਸਿਰ ਦੇ ਪਿੱਛੇ ਲਾਲ ਲਾਈਟ ਚੱਲ ਰਹੀ ਹੈ ਤੇ ਉਹ ਪਛਾਣਦਾ ਵਿਚਾਰਾ। ਉਹ ਕਹਿੰਦਾ ਯਾਰ ਹੁਣ ਕਿੱਦਾਂ ਪਤਾ ਲੱਗੂਗਾ ਕਿ ਕਿਹੜੇ ਉਹਨਾਂ ਚੋਂ ਨੇ? ਉਹ ਸ਼ਮਸ਼ਾਨ ਘਾਟ ਦੇ ਵਿਚਾਰਾ ਬਾਹਰ ਬਹਿ ਜਾਂਦਾ ਚੌਂਕੜੀ ਮਾਰ ਕੇ। ਉਹ ਜਿੱਦਾਂ ਜਿੱਦਾਂ ਬੰਦੇ ਬਾਹਰ ਨਿਕਲਦੇ ਰਹਿੰਦੇ ਨੇ, ਲਾਈਟਾਂ ਬੁਝਦੀਆਂ ਰਹਿੰਦੀਆਂ, ਸਿਰਫ ਇੱਕੋ ਸ਼ਖਸ ਦੀ ਲਾਈਟ ਚੱਲਦੀ ਰਹਿੰਦੀ ਹੈ, ਉਹੀ ਉਹ ਮਹਾਂਪੁਰਖ ਹੁੰਦੇ ਨੇ। ਕਹਿਣ ਦਾ ਭਾਵ ਕਿ ਜਦੋਂ ਤਾਂ ਬੰਦਾ ਹਸਪੀਟਲ ਐਡਮਿਟ ਹੁੰਦਾ ਹੈ, ਉਦੋਂ ਉਹਨੂੰ ਲੱਗਦਾ ਹੈ ਕਿ ਭਾਈ ਕੁਛ ਨਹੀਂ ਨਾਲ ਜਾਣਾ, ਸਭ ਤੋਂ ਜ਼ਿਆਦਾ ਜ਼ਰੂਰੀ ਸਿਹਤ ਹੈ। ਔਰ ਜਦੋਂ ਸ਼ਮਸ਼ਾਨ ਘਾਟ ਗਿਆ ਹੁੰਦਾ, ਉਦੋਂ ਉਹਨੂੰ ਹੋਰ ਗੱਲਾਂ ਖੁਰਦੀਆਂ ਕਿ ਯਾਰ ਦੇਖੋ ਬੰਦਾ ਸੜ ਗਿਆ, ਆਪਣਿਆਂ ਨੇ ਅੱਗ ਲਾਤੀ, ਉਹਦੇ ਮੁੰਦਰੀ ਸੀ ਹੱਥ ਦੇ ਵਿੱਚ, ਉਹਦੀ ਉਂਗਲ ਵੱਢਤੀ, ਇਹ ਕਿਹੜਾ ਪਿਓ ਨੇ ਸੋਨਾ ਨਾਲ ਲੈ ਕੇ ਜਾਣਾ। ਤੇ ਇੱਥੇ ਦੇਖੋ ਕੀ ਹਾਲਾਤ ਨੇ। ਅੱਜ ਮੈਂ ਤੁਹਾਨੂੰ ਇੱਕ ਇੱਕ ਕਰਕੇ ਪੇਸ਼ੈਂਟ ਮਿਲਵਾਉਂਗਾ। ਇਹ ਕੀ ਹੋਇਆ ਬਾਪੂ ਜੀ ਨੂੰ ਦੱਸੋ, ਕੀ ਖਰਚਾ ਹੋਏਗਾ?
ਬਾਪੂ ਜੀ ਦਾ ਨਾ ਪਹਿਲਾਂ
ਕੀ ਨਾਮ ਬਾਪੂ ਜੀ ਤੁਹਾਡਾ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ।
ਤੇ ਤੁਸੀਂ ਕਦੋਂ ਤੋਂ ਸ਼ਮਸ਼ਾਨ ਘਾਟ 'ਚ ਸੇਵਾ ਕਰ ਰਹੇ ਹੋ?
ਇਹ 17 18 ਸਾਲ ਹੋ ਗਏ।
18 ਸਾਲ।
ਹਾਂਜੀ ਹਾਂ।
ਹੁਣ ਤੁਸੀਂ ਇਲਾਜ ਕਰਾਉਣ ਲਈ ਜਾਣਾ, ਇੱਥੇ ਕਾਹਦੇ ਲਈ ਆਏ ਹੋ?
ਇਲਾਜ ਕਰਾਉਣਾ ਹੈ।
ਇਲਾਜ ਕਰਾਉਣ। ਬਾਪੂ ਦਾ ਹੁਣ ਇਲਾਜ ਹੋਣਾ, ਡਾਕਟਰ ਨੇ ਸ਼ਿਕਾਇਤ ਦੱਸੀ ਹੈ ਸੀਏ ਦੀ, ਤੇ ਉਹਦੇ ਲਈ ਬਾਪੂ ਨੇ ਚੰਡੀਗੜ੍ਹ ਜਾਣਾ, ਹੁਣ ਇਲਾਜ ਲਈ ਆਏ ਹੋਏ ਨੇ। ਤੇ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਇਹਨਾਂ ਦੀ ਤਾਂ ਮਦਦ ਹੋਣੀ ਚਾਹੀਦੀ ਹੈ ਯਾਰ। ਹਜੇ ਇੱਕ ਇੱਕ ਕਰਕੇ ਮੈਂ ਤੁਹਾਨੂੰ ਸਾਰੇ ਮਰੀਜ਼ ਮਿਲਵਾਉਂਗਾ, ਧਿਆਨ ਨਾਲ ਸੁਣਿਓ। ਬੈਠੋ ਬਾਪੂ ਜੀ, ਕਰਾਨੇ। ਬੇਟਾ ਭੇਜੋ ਇੱਕ ਇੱਕ ਕਰਕੇ ਪੇਸ਼ੈਂਟ ਸਾਰੇ। ਬੈਠੋ ਬਾਪੂ ਜੀ, ਕਰਾਨੇ। ਦੇਖੋ ਕਿੰਨੀ ਉਮੀਦਾਂ ਨਾਲ ਇੱਥੇ ਲੋਕ ਆਉਂਦੇ ਨੇ, ਔਰ ਸੁਣਿਓ ਇੱਥੇ ਬਹਿ ਕੇ ਕੀ ਕੀ ਦਿੱਕਤ ਹੈ ਇਹਨਾਂ ਨੂੰ। ਕੀ ਦਿੱਕਤ ਹੈ
ਇਹਨਾਂ ਦੀ ਮਦਰ ਦੀ ਸਪਾਈਨ ਨੂੰ ਪ੍ਰੋਬਲਮ ਆ।
ਇਹਨਾਂ ਨੇ? ਕਿੱਥੇ ਜਾਣਾ?
ਫਰੀਦਕੋਟ ਜਾਣਾ।
ਅੱਛਾ, ਇਹਨਾਂ ਨੇ ਫਰੀਦਕੋਟ ਜਾਣਾ ਹੈ। ਔਰ ਇੱਕ ਮੇਰੇ ਖਿਆਲ ਨਾਲ ਕਿੰਨੇ ਭੈਣ ਭਰਾ ਹੋ ਤੁਸੀਂ? ਤਿੰਨ। ਤਾਂ ਮਦਰ ਵਿਚਾਰੀ ਬਿਲਕੁਲ ਹੀ ਬੈੱਡ ਰਿਡਨ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਤੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਹ ਆਏ ਹੋਏ ਨੇ। ਬੈਠੀ ਆ, ਬੈਠੀ ਬੈਠੀ ਆ, ਬੈਠੀ ਪਿੱਛੇ ਬੈਠੀ। ਮੈਂ ਉੱਥੇ ਹੀ ਚੱਲਦਾ, ਆ ਜਾਓ ਆ ਜਾਓ ਯਾਰ।
ਕਿਹੜਾ?
ਆ ਜਾਓ, ਆਪ ਬੈਠੀਏ। ਮੈਂ ਇੱਥੇ ਹੀ ਤੁਹਾਨੂੰ ਇੱਕ ਇੱਕ ਪੇਸ਼ੈਂਟ ਸਾਰੇ ਦੱਸ ਦਿੰਦਾ ਕਿਹਨੂੰ ਕਿਹਨੂੰ ਕੀ ਕੀ ਦਿੱਕਤ ਹੈ। ਤੇ ਜ਼ਰੂਰ ਮੈਂ ਇਹ ਸਾਰਾ ਕੁਝ ਤੁਹਾਨੂੰ ਦਿਖਾਉਣ ਦਾ ਮਕਸਦ ਤਾਂ ਹੈ, ਇੱਕ ਇੱਕ ਕਰਕੇ ਦੱਸੀ ਜਾਓ ਕੀ ਕੀ ਪੇਸ਼ੈਂਟ ਨੂੰ ਕੀ ਕੀ ਦਿੱਕਤ ਹੈ।
ਮਾਤਾ ਜੀ ਆਪਣੇ ਹਸਬੰਡ ਵਾਸਤੇ ਆਏ ਹੋਏ।
ਬੈਠੀਏ। ਇਹ ਮਾਤਾ ਜੀ ਦਾ ਕੀ ਹੈ?
ਇਹਨਾਂ ਨੇ ਉਹ ਹੋਣੇ ਆ, ਪੱਥਰੀਆਂ ਨੇ, ਹਰਨੀਆਂ, ਸੌਰੀ, ਹਰਨੀਆਂ।
ਹਰਨੀਆਂ। ਤੇ ਕਦੋਂ ਤੋਂ ਮਾਤਾ ਜੀ ਤੁਸੀਂ ਇਲਾਜ ਲਈ ਘੁੰਮ ਰਹੇ ਹੋ ਇੱਧਰ ਉੱਧਰ?
ਮੈਨੂੰ ਹੋ ਗਏ 6, 3-4 ਮਹੀਨੇ।
3-4 ਮਹੀਨੇ ਹੋ ਗਏ। ਤੇ ਤੁਹਾਡੇ ਦੋ ਕੁੜੀਆਂ, ਇਹਨਾਂ ਦਾ ਰਾਸ਼ਨ ਵੀ ਗੁਰਦੁਆਰਾ ਸਾਹਿਬ ਚੋਂ ਆਉਂਦਾ ਤੇ ਨਾਨਕਸਰ ਗੁਰਦੁਆਰੇ ਤੋਂ ਆਉਂਦਾ, ਤੇ ਹਰਨੀਆਂ ਦਾ ਆਪਰੇਸ਼ਨ ਹੋਣਾ, 25,000 ਦਾ ਖਰਚਾ ਹੈ ਤੇ ਡਾਕਟਰ ਨੇ ਮੰਗਿਆ, ਉਹਦੇ ਲਈ ਮਦਦ ਚਾਹੀਦੀ ਹੈ। ਇਹ ਮਾਤਾ ਜੀ ਦੀ ਬਾਂਹ ਟੁੱਟੀ ਪਈ ਹੈ ਤਕਰੀਬਨ ਲੰਮੇ ਸਮੇਂ ਤੋਂ, ਇਹਨਾਂ ਦੀ 10,000 ਦੀ ਸੇਵਾ ਹੋਣੀ।
ਬਾਂਹ ਟੁੱਟੀ ਹੋਈ ਹੈ ਜੀ ਇਹਨਾਂ ਦੀ।
ਬਾਪੂ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹਨਾਂ ਦਾ
ਇਹ ਆਪਣੇ ਬੱਚੇ ਵਾਸਤੇ ਆਏ ਜੀ, ਬੱਚਾ ਨਿਊ ਬੋਰਨ ਬੇਬੀ ਆ, ਕ੍ਰਿਸ਼ਨਾ 'ਚ ਦਾਖਲ ਆ ਤੇ ਉਹਦੇ ਸਾਲ ਇਹਨਾਂ ਨਾਲ ਆਏ ਜੀ।
ਅੱਛਾ, ਉਹਨਾਂ ਵਾਸਤੇ ਆਏ ਹੋਏ ਨੇ। ਅੱਛਾ, ਇਹਨਾਂ ਦਾ ਕੀ? ਅੱਛਾ, ਇਹ ਨਾਲ ਹੀ ਨੇ ਇਹਨਾਂ ਦੇ। ਇਹਨਾਂ ਦਾ ਕੀ ਹੈ ਜੀ?
ਇਹਨਾਂ ਦਾ ਵੀ ਡਾਕਟਰ ਨੇ ਹਾਲੇ ਕਹਿੰਦੇ ਦਵਾਈ ਨਾਲ ਹੀ ਸੈੱਟ ਹੋ ਜਾਊਗਾ, ਪਿੱਤੇ 'ਚ ਕੋਈ ਪ੍ਰੋਬਲਮ ਆ ਜੀ ਇਹਨਾਂ ਦੀ।
ਅੱਛਾ, ਇਹਨਾਂ ਦਾ ਕੀ ਹੈ ਜੀ?
ਇਹ ਭਾਈ ਸਾਹਿਬ ਵਾਲੇ ਸਿਵਲ 'ਚ ਦਾਖਲ ਆ, ਕਾਗਜ਼ਾਂ 'ਚ ਤਾਂ ਆਪ ਹੀ ਐਡਮਿਟ ਆ ਜੀ।
ਅੱਛਾ, ਇਹ ਮਰੀਜ਼ ਆਪ ਹੀ ਐਡਮਿਟ ਹੈ ਹਜੇ ਸਿਵਲ ਦੇ ਵਿੱਚ? ਤੁਸੀਂ ਆਪ ਐਡਮਿਟ ਹੋ ਹਲੇ? ਅੱਛਾ, ਉਹਨਾਂ ਦੇ ਰਿਕਾਰਡ 'ਚ ਐਡਮਿਟ ਹੋ ਪਰ ਬੈਠੇ ਇੱਥੇ ਹੋ। ਅੱਛਾ ਜੀ, ਚਲੋ ਇਹ ਮਹਾਨਤਾ ਹੈ ਸਾਡੇ ਸਿਸਟਮ ਦੀ।
ਇਹ ਆ ਜੀ।
ਮੈਂ ਦੇਖੋ ਕਈ ਵਾਰ ਕੋਸਣਾ ਨਹੀਂ ਵੀ ਚਾਹੁੰਦਾ, ਪਰ ਮਜਬੂਰਨ ਮੇਰੇ ਮੂਹਰੇ ਕੇਸ ਇੱਦਾਂ ਦੇ ਆ ਜਾਂਦੇ ਨੇ। ਹਾਲਾਂਕਿ ਚਲੋ ਮੈਂ ਬੜੀ ਵਾਰੀ ਕਹਿੰਦਾ ਹੁੰਦਾ ਕਿ ਜਿਹੜਾ ਸਿਸਟਮ ਹੈ ਉਹ ਸੁਧਾਰਨਾ ਬੜਾ ਜ਼ਰੂਰੀ ਹੈ, ਉਹਦੇ ਲਈ ਸਾਨੂੰ ਮੌਕਾ ਦਿਓ ਸਿਸਟਮ ਸੁਧਾਰਨ ਦਾ, ਦੱਸਾਂਗੇ ਕੌਣ ਕਿੰਨੇ ਜੋਗਾ ਹੈ, ਪਰ ਉਹਦੇ 'ਚ ਵੀ ਲੋਕ ਉਂਗਲਾਂ ਲਾਉਣ ਲੱਗ ਜਾਂਦੇ ਨੇ, ਲੱਤਾਂ ਖਿੱਚਣ ਲੱਗ ਜਾਂਦੇ ਨੇ। ਚਲੋ ਛੱਡੋ, ਸਾਡੀ ਇਹ ਸੇਵਾ ਜਾਰੀ ਰਹੂਗੀ। ਤੇ ਆਹ ਮਰੀਜ਼ ਤੁਸੀਂ ਦੇਖ ਸਕਦੇ ਹੋ, ਉਹ ਪਿੱਛੇ ਤੱਕ ਮਰੀਜ਼ ਹੀ ਮਰੀਜ਼ ਨੇ ਜਿਹੜੇ ਇੱਕ ਉਮੀਦ ਦੇ ਵਿੱਚ ਆਪਣੀ ਆਪਣੀ ਪ੍ਰੋਬਲਮਸ ਲੈ ਕੇ ਹੈਲਪ ਲੈਣ ਲਈ ਆਏ ਹੋਏ ਨੇ। ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਇਹੀ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਅਸੀਂ ਜਿੱਥੇ ਬੈਠੇ ਹਾਂ ਇਹ ਮਾਰਕੀਟ ਹੈ, ਲੁਧਿਆਣਾ ਦਾ ਸਭ ਤੋਂ ਪੌਰਸ਼ ਇਲਾਕਾ, ਮਾਡਲ ਟਾਊਨ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਲੈਫਟ ਸਾਈਡ ਮੇਰੇ ਇਹ ਮਾਰਕੀਟ ਹੈ, ਜਿੱਥੇ 7 ਤੋਂ 9 ਅਸੀਂ ਇੱਥੇ ਰੋਜ਼ ਬੈਠਦੇ ਹਾਂ। ਅਗਰ ਕੋਈ ਵੀ ਵੀਰ ਇਹਨਾਂ ਪੇਸ਼ੈਂਟਾਂ ਦੀ ਹੈਲਪ ਕਰਨਾ ਚਾਹੁੰਦਾ, ਅਲੱਗ-ਅਲੱਗ ਪੇਸ਼ੈਂਟ ਦੀ ਆਪਣੀ ਆਪਣੀ ਸਟੋਰੀ ਹੈ, ਕੋਈ ਬੱਚਾ ਵੀ ਹੈ ਜਿਹਦੇ ਹਾਰਟ 'ਚ ਛੇਦ ਹੈ, ਕੋਈ ਮਾਂ ਹੈ ਵਿਲਕਦੀ, ਕੋਈ ਪਿਓ ਹੈ, ਕੋਈ ਭਰਾ ਹੈ, ਇਹਨਾਂ ਸਾਰਿਆਂ ਦੀ ਹੈਲਪ ਲਈ ਅਸੀਂ ਰੋਜ਼ ਬੈਠਦੇ ਹਾਂ ਇੱਥੇ 7 ਤੋਂ 9। ਔਰ ਜੇ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਤਾਂ ਜ਼ਰੂਰ ਸਾਡੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਿਓ, ਕਾਲ ਕਰਿਓ, ਨਹੀਂ ਤਾਂ ਫਿਰ ਇੱਕ ਪੁੰਨ ਦਾ ਕੰਮ ਜ਼ਰੂਰ ਕਰ ਦਿਓ ਘਰ ਬੈਠੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸੋ that ਇਹਨਾਂ ਦਾ ਭਲਾ ਹੋ ਸਕੇ। ਧੰਨਵਾਦ।